ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube Kingra dairy farm ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਾਲ ਨਵੇਂ ਜੁੜੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਪੁਰਾਣਿਆਂ ਦਾ ਬਹੁਤ ਧੰਨਵਾਦ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਜੇ ਕਿਸੇ ਵੀਰ ਨੇ ਕਿਸੇ ਵੀ ਕਿਸਮ ਦੀ ਕੋਈ ਵੀਡੀਓ ਬਣਾਉਣੀ ਤਾਂ ਇਸ ਨੰਬਰ ਤੇ ਸੰਪਰਕ ਕਰੋ। ਅੱਜ ਫੇਰ ਆਪਣੇ ਭਾਈ ਰੂਪੇ ਪਿੰਡ 'ਚ ਪਹੁੰਚੇ ਆ। ਆ ਵੀਰ ਕੋਲ ਦੋ ਵਹਿੜਾਂ ਵਿਕਾਊ ਆ। ਇੱਕ ਤਾਂ ਤਾਜੀ ਸੂਈ ਆ, ਮਗਰ ਵੱਛੀ ਆ। ਇੱਕ ਇੱਧਰ ਖੜੀ ਆ, ਸੂਣ ਵਾਲੀ ਆ। ਇਹ ਸਾਰੀ ਨੌਲੇਜ ਲੈ ਕੇ ਦੱਸਦੇ ਆ ਤੁਹਾਨੂੰ। ਪਹਿਲਾਂ ਬਾਈ ਜੀ ਤੋਂ ਨਾਮ ਤੇ ਐਡਰੈਸ ਪੁੱਛਾਂਗੇ, ਫਿਰ ਦੋਨੇ ਵਹਿੜਾਂ ਵਾਰੀ-ਵਾਰੀ ਚੋ ਕੇ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਆਪਣਾ ਪੂਰਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਦਰਸ਼ਨ ਸਿੰਘ ਜੀ।
ਹਾਂਜੀ।
ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਤਹਿਸੀਲ। ਮੋਬਾਈਲ ਨੰਬਰ ਕਿਆ ਦਾ?
ਨੜਿੰਨਵੇਂ ਇੱਕ ਅਠਤਾਲੀ ਤਿਹੱਤਰ ਚਾਰ ਪੱਚੀ।
ਸੱਤਰ ਚਾਰ ਬੱਤੀ ਬਾਈ ਦਾ ਨੰਬਰ ਆ। ਦੋ ਨੰਬਰ ਲਾਵਾਂਗੇ, ਇੱਕ ਨੰਬਰ ਹੋਰ ਇਹਨਾਂ ਦਾ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਦਿਓ। ਤੇ ਆਹ ਵਹਿੜ ਆ ਜਿਹੜੀ, ਪਹਿਲਾਂ ਤਾਂ ਇਹਦੇ ਬਾਰੇ ਨੌਲੇਜ ਦੱਸੋ, ਜਾਣਕਾਰੀ ਦਿਓ।
ਇਹ ਪਰਸੋਂ ਸੂਈ ਹੈ ਜੀ।
ਬ- ਬੱਚਾ ਕੀ ਆ?
ਬੱਸੀ ਹੈ ਜੀ।
ਵੱਛੀ ਪਤਾ ਕਿਹੜੇ ਸੀਮਨ ਦੀ ਆ?
ਨਹੀਂ, ਇਹਨਾਂ ਦਾ ਪਤਾ ਨਹੀਂ ਗਾ ਜੀ। ਊਂ ਬੱਸੀ ਚੰਗੀ ਹੈਗੀ।
ਤੇ ਹੁਣ ਕਿੰਨਾ ਬੋਲਾ ਤਿਆਰ ਆ?
ਹੈਗਾ ਜੀ ਸੋਲਾਂ ਸਤਾਰਾਂ ਕਿਲੋ ਬੈਲ।
ਉਹ ਤਰ੍ਹਾਂ ਕੋ ਤਿਆਰ ਆ?
ਹਾਂ, ਜਮਾ ਤਿਆਰ ਹੈ ਜੀ।
ਤੇ ਸੱਜਰ ਕਿੰਨਾ ਦੁੱਧ ਦਿੰਦੀ ਆ?
ਦਿੰਦੀ ਹੈ ਜੀ ਵੀਹ ਤੋਂ ਪੱਚੀ।
ਵੀਹ ਪੱਚੀ ਦੇ ਵਿੱਚ।
ਹਾਂ ਜੀ, ਵੀਹ ਕਿਲੋ ਇਹ ਚੋਇਆ ਹੈਗਾ ਪਿਛਲੀ ਵਾਰ।
ਠੀਕ।
ਪੱਚੀ ਦੀ ਉਮੀਦ ਹੈਗੀ ਹੈ ਜੀ ਇਹਦੀ।
ਹਾਂ, ਫਿਰ ਤਾਂ ਪੱਚੀ ਕੱਢੂ ਆਰਾਮ ਨਾਲ।
ਹਾਂਜੀ।
ਤੇ ਆਪਣਾ ਸੂਆ ਤੀਜਾ ਚੱਕ ਦੂਜਾ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਬਾਈ ਦੀ ਘਰ ਦੇ ਪਸ਼ੂ ਆ ਜੀ, ਦੇਖੋ। ਤੇ ਬਾਕੀ ਸਾਂਭ ਸੰਭਾਲ ਆ, ਉਹਨੇ ਦੋਨੇ ਵਹਿੜਾਂ ਵਿਕਾਊ ਕਰੀਆਂ ਹੋਈਆਂ। ਤੇ ਆਹ ਵਹਿੜ ਆ ਜਿਹੜੀ, ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਜੀ।
ਕਿੰਨੇ ਦਿਨ ਰਹਿੰਦੇ ਸੂਣ ਚ?
ਇਹਦੇ ਬਾਰਾਂ ਤੇਰਾਂ ਦਿਨ ਰਹਿੰਦੇ ਆ ਜੀ।
ਬਾਰਾਂ ਤੋਂ ਤੇਰਾਂ ਦਾ ਰਹਿੰਦੇ ਆ।
ਹਾਂਜੀ।
ਦੇਖੋ ਜੀ, ਥਣ ਲੇਵਾ ਇਹਦੇ ਬਹੁਤ ਸੋਹਣਾ ਲੱਗਿਆ ਵਾ। ਇਹ ਥੋੜੀ ਜਿਹੀ ਫਿੱਕੀ ਜ਼ਰੂਰ ਆ। ਇਹਨੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਇਹਨੇ ਬਾਰਾਂ ਕੁ ਕਿਲੋ ਦੁੱਧ ਦਿੱਤਾ ਜੀ।
ਪਹਿਲੇ ਸੂਏ?
ਹਾਂਜੀ।
ਹੁਣ ਦੇਊ ਸੋਲਾਂ ਸਤਾਰਾਂ ਕਿਲੋ?
ਦੇ ਦੂ ਜੀ, ਪੰਦਰਾਂ ਸੋਲਾਂ ਕਿਲੋ ਦੇ ਦੂ ਜੀ।
ਪਹਿਲਾਂ ਇਹਨੂੰ ਤੋਰ ਕੇ ਦਿਖਾ ਦਿਓ। ਦੇਖੋ ਜੀ, ਵਹਿੜ ਇਹ ਵੀ ਇਹਨੇ ਥੋੜੀ ਜਿਹੀ ਕ੍ਰਾਸ ਬਰੀਡ ਚ ਪੈਂਦੀ ਆ। ਇੱਕ ਥੋੜੀ ਜਿਹੀ ਫਿੱਕੀ ਹੈ ਵਹਿੜ। ਥਣ ਲੇਵਾ ਬਹੁਤ ਨੰਬਰ ਇੱਕ ਲੱਗਿਆ ਜੀ। ਚਾਰ ਹੀ ਥਣ ਆ, ਕੋਈ ਬੁੱਬੀ ਵਗੈਰਾ ਨਹੀਂ ਹੈਗੀ ਆ।
ਹਲੇ ਸੂਣ ਚ ਕਿੰਨੇ ਦਿਨ ਦੱਸਿਆ ਬਾਈ ਜੀ?
ਬਾਰਾਂ ਤੇਰਾਂ ਦਿਨ ਰਹਿੰਦੇ ਆ ਜੀ।
ਬਾਰਾਂ ਤਿੰਨ ਦਿਨ, ਫਿਰ ਪੰਦਰਾਂ ਦਿਨ ਲੈ ਜਾਣੇ, ਉਧਰ ਨੂੰ ਲੇਵਾ ਬਹੁਤ ਤਿਆਰ ਕਰੂਗੀ। ਆ ਆ ਜਾ ਤੇਰੇ ਤੇਰੀ ਵੀਡੀਓ ਬਣਾ ਬੱਚੇ। ਇਹਦਾ ਕੀ ਲੈਣ ਦੇਣ ਦਾ ਰੇਟ ਕਰੋਗੇ?
ਮੁੱਲ ਤਾਂ ਕੋਹ ਕਰਾ ਲਓ ਜੀ, ਬਿਆਲੀ ਹਜ਼ਾਰ ਦੀ ਦੇ ਦਾਂਗੇ।
ਬਿਆਲੀ ਦੀ?
ਹਾਂਜੀ।
ਹੋਰ ਮਾਨਤਾਨ ਕਰ ਦਿਓ ਥੋੜਾ ਜਿਹਾ।
ਕਰ ਦਾਂਗੇ ਜੀ, ਆਏ ਦਾ ਮਾਨ ਤਾਨ ਕਰ ਦਾਂਗੇ।
ਚਾਲੀ ਦੀ ਕਰ ਦਿਓਗੇ?
ਚੱਲ ਦੇ ਦਾਂਗੇ ਜੀ।
ਹਾਂਜੀ, ਦੇਖੋ ਚਾਲੀ ਹਜ਼ਾਰ ਚ। ਤੇ ਦੂਜਾ ਸੂਆ ਬੈੜ ਬਾਈ ਜੀ, ਫਿੱਕੀ ਜ਼ਰੂਰ ਹੈ, ਜੇ ਕਿਤੇ ਸਫਾਈ ਵਾਲੇ ਘਰੇ ਚਲੇਗੀ ਨਾ, ਦੁੱਧ ਵੀਹ ਵੀ ਦੇ ਸਕਦੀ ਹੈ। ਬਾਕੀ ਇਹ ਦੁੱਧ ਤਾਂ ਵੀ ਸੇਵਾ ਦਾ ਹੁੰਦਾ, ਪਹਿਲੇ ਮੈਂ ਦੱਸਦਾ ਹੁੰਦਾ। ਤੇ ਬਾਕੀ ਠੰਡੀ ਸੀਲ ਪੂਰੀ ਹੈ?
ਹਾਂਜੀ ਹਾਂਜੀ, ਠੰਡੀ ਸੀਲ ਪੂਰੀ ਹੈ। ਲਓ।
ਤੇ ਸੀਮਨ ਸੂਮਨ ਪਤਾ ਕਿਹੜਾ ਰਖਾਇਆ ਜੀ?
ਜੀਵਨ ਦਾ ਜੀ ਇੰਨਾ ਤਾਂ ਪਤਾ ਨਹੀਂ ਆਪਾਂ ਨੂੰ।
ਚਲੋ ਇਹਦੇ ਬਾਰੇ ਇਹਦੇ ਧਾਰਾ ਮਾਰ ਕੇ ਦਿਖਾਓ, ਇਹ ਤਾਂ ਤਾਜੀ ਸੂਈ ਵੀ ਆ।
ਲਓ ਜੀ।
ਬੱਚਾ ਲਾਓ। ਬੱਚੀ ਦੇਖੋ ਜੀ ਬਹੁਤ ਸੋਹਣੀ ਆ, ਮੈਨੂੰ ਤਾਂ ਐਂ ਲੱਗਦੀ ਜਿਵੇਂ ਰਮਾਡਾ ਦੀ ਹੁੰਦੀ ਆ। ਕੰਨ ਕੁੰਨ ਬੜਾ ਸੋਹਣਾ ਲੱਗੀ, ਛੋਟਾ ਕਰਨਾ ਚੰਗੇ ਸੀਮਨ ਪਰ ਆ ਗਏ ਡਾਕਟਰ ਬਾਈ, ਆਪ ਤਾਂ ਨੌਲੇਜ ਨਹੀਂ ਰੱਖਦੇ। ਬਾਕੀ ਤਾਂ ਮੂੰਹ ਮੰਦਰਾ ਬੈਠਦਾ, ਛੋਟੇ ਕੰਨ ਦੀ ਆ, ਬੋਦੀ ਵਾਲੀ ਵਹਿੜ ਆ ਜੀ। ਦੇਖੋ ਅੱਖ ਉੱਖ ਚਮਕਵੇਂ ਪੂਰੀ ਸ਼ਾਈਨਿੰਗ ਵਾਲੀ ਵਹਿੜ ਆ ਜਿਹਨੂੰ ਆਪਾਂ ਕਹਿ ਦਿੰਦੇ ਆ। ਬੱਚੀ ਤੁਹਾਨੂੰ ਇੱਕ ਵਾਰੀ ਫੇਰ ਦਰਸ਼ਨ ਕਰਾ ਦਿੰਦਾ। ਜਿਹਨਾਂ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ, ਇੱਕ ਦੇ ਦੋ ਨਗ ਮਿਲਦੇ ਆ ਜੀ। ਬਾਕੀ ਰੇਟ ਵੀ ਵੀਡੀਓ 'ਚ ਕਰਾਵਾਂਗੇ ਬਾਈ ਤੋਂ, ਜਾਇਜ਼ ਹੀ ਰੇਟ ਹੋਣਗੇ। ਦੱਸਿਆ ਬਾਈ ਨੇ ਪਹਿਲਾਂ ਮੈਨੂੰ ਵੀ ਬਾਹਲੇ ਨਹੀਂ। ਹੁਣ ਤੁਹਾਨੂੰ ਇੱਕ ਵਾਰ ਧਾਰਾ ਮਾਰ ਕੇ ਦਿਖਾਉਂਦੇ ਆ। ਬਾਕੀ ਬੈੜ ਦਾ ਥਣ ਲੇਵਾ ਤਾਂ ਲੱਗਿਆ ਜੀ ਪੈਂਤੀ ਚਾਲੀ ਲੀਟਰ ਵਾਲਾ। ਤੇ ਬਾਕੀ ਦੁੱਧ ਕੱਢਣਾ ਹੁਣ ਤੁਹਾਡੀ ਸੇਵਾ ਦੇ ਹਿਸਾਬ ਨਾਲ ਆ। ਦੇਖੋ ਧਾਰ ਧੁਰ ਬਹੁਤ, ਪਿਛਲੇ ਅੰਦਰ ਤੋਂ ਮਾਰ ਦੋ। ਇੱਕ ਮਿੰਟ ਤੁਹਾਨੂੰ ਬੈਕ ਸਾਈਡ ਤੋਂ ਹੋ ਕੇ ਦਿਖਾਉਣਾ ਮੈਂ ਧਾਰ। ਦੇਖੋ ਜੀ, ਅਗਲੇ 'ਚ ਫਿਰ ਮਾਰੋ ਇੱਕ ਵਾਰੀ। ਚਲੋ ਬਸ। ਇਹਦਾ ਜਾਇਜ਼ ਜਿਹਾ ਰੇਟ ਕਿੰਨਾ ਕਰੋਗੇ?
ਮੁੱਲ ਇਹਦਾ ਬਹੱਤਰ ਹਜ਼ਾਰ ਹੈ ਜੀ, ਸੱਤਰ ਚੋਂ ਮਾਨ ਕਰ ਦਾਂਗੇ।
ਹੋਰ ਕਰ ਦਿਓ ਥੋੜਾ ਜਿਹਾ ਘੱਟ।
ਕਰ ਦਾਂਗੇ ਥੋੜੇ।
ਬਾਕੀ ਬਾਈ ਜੀ ਮਾਨਤਨ ਕਰ ਦੇਣਗੇ। ਬਾਕੀ ਵੀਰ ਜੀ ਮੰਗਣ ਵਾਲਾ ਤਾਂ ਮੰਗਦਾ ਹੁੰਦਾ, ਆਪਣਾ ਫਰਜ਼ ਬਣਦਾ ਇੱਕ ਵਾਰੀ ਰੇਟ ਲਾਉਣ ਦਾ ਜਿੰਨਾ ਕੁ ਤੁਹਾਨੂੰ ਜੱਚਦੀ ਆ, ਆਪਣਾ ਰੇਟ ਲਾ ਕੇ ਦੇਖੋ। ਜੇ ਵੀਰ ਨੂੰ ਜੱਚ ਗਿਆ ਤਾਂ ਹਾਂ ਕਹਿ ਦੇਣੀ ਆ। ਤੇ ਬਹਿੜਾਂ ਦੋਨੇ ਬਹੁਤ ਚੰਗੀਆਂ ਜਾਣੇ ਆਹ ਤਾਂ ਪੂਰੀ ਜਾਤ ਵਾਲੀ ਬਹਿੜ ਆ, ਚੰਗੇ ਦੁੱਧ ਤੇ ਜਾਊਗੀ ਜੇ ਸਾਂਭੀ ਸਮਾਈ ਹੋਊਗੀ।
ਨਹੀਂ, ਸਤਾਰਾਂ ਅਠਾਰਾਂ ਕਿਲੋ ਬਾਹਲਾ ਤਾਂ ਹੁਣ ਤਿਆਰ ਹੈਗਾ।
ਹਾਂ ਦੇਖੋ, ਸਤਾਰਾਂ ਅਠਾਰਾਂ ਕਿਲੋ ਤਿਆਰ ਆ। ਸੂਈ ਨੂੰ ਕਹੇ ਤਿੰਨ ਦਿਨ ਹੋਇਆ, ਹਲੇ ਤੀਜਾ ਦਿਨ ਹੋਇਆ ਬਈ।
ਤੀਜਾ ਦਿਨ ਹੈ ਜੀ ਅੱਜ।
ਤੇ ਯਾਨੀ ਪੱਚੀ ਤਾਂ ਮੈਂ ਗਾਰੰਟੀ ਦਿੰਦਾ, ਅੱਗੇ ਬਈ ਤੁਹਾਡੀ ਸੇਵਾ, ਜਿੰਨਾ ਮਰਜ਼ੀ ਕੱਢ ਲਓ।
ਹਾਂ, ਬਾਕੀ ਸੀਲ ਠੰਡੀ ਬਹੁਤ ਹੈਗੀ, ਕੋਈ ਉਹ ਕਰੀ ਜਾਵੇ ਲੋ ਨਾ
ਬਾਕੀ ਆਹ ਦੇਖ ਲਓ ਹੁਣ ਵੀਰ ਜੀ, ਹੱਥ ਚਾਰ ਸਪਰੇ ਮਾਰੀ ਜਾਂਦੇ ਆ।
ਨਾ, ਕੋਈ ਉਹ ਜਿਹਾ ਹੈ ਹੀ ਨਹੀਂ।
ਬਾਈ ਜੀ ਕਹਿੰਦੇ ਸੱਤਰ ਚੋਂ ਵੀ ਮਾਨਤਾਨ ਕਰ ਦਿਆਂਗੇ। ਦੂਜੇ ਨੰਬਰ ਤੇ ਬੱਚੀ ਤੁਹਾਨੂੰ ਫੇਰ ਤੀਜੀ ਵਾਰ ਦਿਖਾਉਣਾ ਮੈਂ, ਇਹ ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ। ਬਾਈ ਦਾ ਨੰਬਰ ਲਾਵਾਂਗੇ ਥੱਲੇ, ਇੱਕ ਵਾਰੀ ਤੋਰਾ ਦਿਖਾਉਂਦੇ ਆ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਇੱਕ ਵਾਰੀ ਚੁੱਕ ਕੇ ਮਾੜੀ ਦੇਖੋ, ਆਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ। ਮਾੜੀ ਗਾਂਹ ਕਰ ਦਿਓ, ਬਸ ਮੋੜ ਲਓ। ਭਾਂਡਾ ਬਹੁਤ ਚੰਗਾ ਬਾਈ ਜੀ, ਦੁੱਧ ਭਾਂਡੇ 'ਚੋਂ ਹੀ ਆਉਣਾ ਇਹ। ਬਾਕੀ ਕਾਲੇ ਥਣ ਦੀ ਜਿਹੜੀ ਗਾਂ ਹੁੰਦੀ ਆ ਨਾ, ਇਹਨਾਂ ਥੱਲੇ ਦੋ ਤਿੰਨ ਇਹਨਾਂ ਦੇ ਵਿੱਚ ਗੁਣ ਹੁੰਦੇ ਆ। ਇੱਕ ਤਾਂ ਇਹਨਾਂ ਨੂੰ ਮਸਟੈਟਸ ਬਹੁਤ ਘੱਟ ਹੁੰਦੀ ਆ, ਕਾਟਾ ਕਾਲਾ ਤੇ ਛੋਟਾ ਥਣ ਹੋਵੇ। ਠੀਕ। ਨੰਬਰ ਦੋ ਤੇ ਬਾਈ ਇਹ ਦੁੱਧ ਦੇ ਹੱਕ ਨੂੰ ਵੀ ਨੰਬਰ ਵਨ ਹੀ ਹੁੰਦੀਆਂ। ਬਾਈ ਇੱਕ ਵਾਰੀ ਇੱਥੇ ਸਾਹਮਣੇ ਖੜ੍ਹ ਕੇ ਨਾ ਦੁਬਾਰਾ ਦੱਸੋ ਆਪਣਾ ਐਡਰੈਸ।
ਨਾਮ ਦਰਸ਼ਨ ਸਿੰਘ ਜੀ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ ਹਾਂਜੀ। Mobile number?
ਨੜਿਨਵੇਂ ਇੱਕ ਅੜਤਾਲੀ ਤਿਹੱਤਰ ਚਾਰ ਸੌ ਪੱਚੀ।
ਹਾਂਜੀ, ਇੱਕ ਤਾਂ ਬਾਈ ਜੀ ਦਾ ਇਹ ਨੰਬਰ ਆ, ਇੱਕ ਨੰਬਰ ਹੋਰ ਆ, ਦੋ ਨੰਬਰ ਲਾਵਾਂਗੇ। ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਇੱਕ ਤਾਂ ਲੋਕੇਸ਼ਨ ਦਾ ਪਤਾ ਕਰ ਲਓ, ਪਿੰਡ ਭਾਈਰੂਪਾ। ਤੇ ਇੱਥੇ ਕਿਹੜਾ ਨਜ਼ਦੀਕ ਕਿਹੜੀ ਚੀਜ਼ ਆਪਣੇ
ਨੇੜੇ ਜੀ ਆਪਣੇ ਇੱਕ ਤਾਂ ਦੁੱਲੇ ਵਾਲਾ ਰਹਿ ਜਾਂਦਾ ਜੀ, ਗਿੱਲਾ ਵਾਲਾ ਤੇ ਗੁੰਮਟੀ।
ਹਾਂਜੀ, ਨਹੀਂ ਇੱਥੇ ਘਰੇ ਆਉਣ ਨੂੰ
ਕਾਂਗੜ ਪੱਤੀ ਹੈ ਵੱਜਦੇ ਜੀ, ਸਕੈਟੀ ਦੇ ਕੋਲੇ ਆ ਜਾਓ ਜੀ, ਖੂਹਾਂ ਵਾਲੇ ਗੁਰਦੁਆਰੇ ਕੋਲ।
ਕਾਂਗੜ ਪੱਤੀ ਖੂਹਾਂ ਵਾਲਾ, ਖੂਹਾਂ ਵਾਲਾ ਖੂਹ ਉਹਦੇ ਨੇੜੇ ਆ, ਖੂਹਾਂ ਵਾਲੇ ਗੁਰਦੁਆਰਾ ਸਾਹਿਬ ਦੇ ਨਜ਼ਦੀਕ ਆ ਬਾਈ ਦਾ ਘਰ। ਪੁੱਛ ਕੇ ਬਾਕੀ ਮੋਬਾਈਲ ਨੰਬਰ ਤੇ ਸੰਪਰਕ ਕਰਕੇ ਖਰੀਦੋ।
ਹੂੰ।
ਓਕੇ ਬਾਏ, ਸਤਿ ਸ਼੍ਰੀ ਅਕਾਲ।